ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਟਰੈਕਟਰ ਦਾ ਜਿਹੜਾ ਨੈਕਸਟ ਕੰਮ ਹੈ, ਇੱਕ ਤਾਂ ਆਪਾਂ ਬ੍ਰੇਕ ਫਿੱਟ ਕਰਤੇ, ਉਹ ਵੀ ਦਿਖਾਉਣੇ ਆ, ਤੇ ਹੁਣ ਆਪਾਂ ਆਹ ਟਾਪੇ ਦੀ ਫਿਟਿੰਗ ਮਿਸਤਰੀ ਸਾਹਿਬ ਨੇ ਸ਼ੁਰੂ ਕਰਤੀ ਤੇ ਆਹ ਸਾਫਟ ਇਹਦੇ ਵਿੱਚ ਪਾ ਦੀ, ਉਹ ਬੁਸ਼ ਨਵੇਂ ਲਵਾਤੇ, ਸਾਰੀ ਸੈਟਿੰਗ ਵਧੀਆ ਕਰਤੀ। ਤੇ ਬਾਕੀ ਆਪਾਂ ਅੱਗੇ ਅੱਗੇ ਜਿਵੇਂ ਜਿਵੇਂ ਕੰਮ ਕਰੀ ਜਾਂਦੇ ਹਾਂ, ਤੁਹਾਨੂੰ ਦਿਖਾਉਣਾ ਨਾਲ ਦੀ ਨਾਲ। ਸਾਹਿਬ, ਜਿਹੜੀ ਸੀਲ ਤੁਸੀਂ ਕਿਵੇਂ ਗੱਲ ਕਰਦੇ ਸੀ ਮਹਿੰਦਰਾ ਦੀ,
ਇਹ ਮਹਿੰਦਰਾ ਜਦੋਂ ਐਂਟਰ ਪਹਿਲਾਂ ਜੰਮੇ ਨਹੀਂ, ਜਦੋਂ ਦੇ ਆਏ ਨੇ ਮੰਨ
ਉਦੋਂ ਦੀ ਨਾਲ ਦੀ ਸੀਲ ਆ ਇਹ।
ਇਹ ਮਹਿੰਦਰਾ ਐਂਡ ਮਹਿੰਦਰਾ ਨੇ ਇਹ ਮੰਨ ਹੈ ਸਵਰਾਜ ਆਪਣਾ ਟਰੈਕਟਰ।
ਠੀਕ ਹੈ।
ਜਦੋਂ ਪਹਿਲਾਂ ਟਰੈਕਟਰ ਐਂਟਰ ਆਏ ਸੀ, ਉਹਨਾਂ 'ਚ ਇਹ ਸੀਲ ਪੈਂਦੀ ਸੀ, ਲੈਫਟ ਆਰਮ ਸੀਲ।
ਠੀਕ ਹੈ।
ਇਹ ਰੌਕ ਸਾਫਟ ਬੋਲਦੇ ਨੇ ਇਹਨੂੰ, ਰੌਕ ਸਾਫਟ ਦੀ ਸੀਲ ਹੈ ਇਹ।
ਰੌਕ ਸਾਫਟ ਦੀ ਸੀਲ ਹੈ, ਮਹਿੰਦਰਾ ਦੀ ਆ। ਹਾਂ, ਮਹਿੰਦਰਾ ਆ ਲਿਖਿਆ ਹੋਇਆ ਤੇ part number ਲਿਖਿਆ ਹੋਇਆ ਹੈ ਨਾ।
ਮਹਿੰਦਰਾ ਦੀ and Mahindra and Mahindra ਪਾਰਟ ਨੰਬਰ ਇਹ।
ਇਹ ਹੁਣ ਵੀ ਮਹਿੰਦਰਾ ਨੇ ਏਜੰਸੀ ਖਰੀਦ ਲਈ।
ਇਹ ਸਵਰਾਜ ਦੇ ਵਿੱਚ ਮਹਿੰਦਰਾ ਨੇ ਮੰਨ ਕੰਪਨੀ ਖਰੀਦ ਕੇ ਫਿਰ ਇਹਨਾਂ ਨੇ ਮਹਿੰਦਰਾ ਨੇ ਆਪਦੀ ਸੀਲ ਫਿੱਟ ਕਰਤੀ ਇਹਦੀ ਜੀ।
ਠੀਕ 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 ਆ। ਮਹਿੰਦਰਾ ਵਾਲੀਆਂ ਸੀਲਾਂ ਇਹ 'ਚ ਆ ਜਾਂਦੀਆਂ ਨੇ।
ਆਹੀ ਤੁਹਾਨੂੰ ਮੈਂ ਦੱਸਦਾ, ਇਹ ਮਾਡਲ ਨਵੇਂ ਮਾਡਲ ਦਾ ਟਾਪਾ, ਆਹੀ ਸੀਲ ਤੇ ਬੁਸ਼ ਇਹਦੇ ਜਿਹੜੇ ਵਿੱਚ ਪੈਂਦੇ ਨੇ, ਮਹਿੰਦਰਾ ਦੇ ਓਰੀਜਨਲ ਬੁਸ਼ ਪੈਂਦੇ ਨੇ ਇਹਦੇ ਜੀ।
ਠੀਕ ਆ।
ਇਹ ਮਾਡਲ 'ਚ ਆਹ ਤੁਹਾਨੂੰ ਡੱਬਾ ਦਿਖਾਉਣਾ, ਇਹਦੇ 'ਚ ਇਹ 'ਚੋਂ ਬੁਸ਼ ਨਿਕਲੇ ਨੇ ਇਹ ਜੀ ਮਹਿੰਦਰਾ ਨੇ ਮਹਿੰਦਰਾ ਦੇ।
ਠੀਕ ਆ। ਠੀਕ ਆ।
ਸਵਰਾਜ ਦੀ ਪੈਕਿੰਗ 'ਚ ਬੁਸ਼ ਹੋਰ ਸਾਫਟ ਦੇ ਥੋੜ੍ਹਾ ਜਿਹਾ ਸਾਈਜ਼ 'ਚ ਫਰਕ ਸੀ।
ਸਾਈਜ਼ 'ਚ ਫਰਕ ਸੀ ਉਹਨਾਂ ਦਾ।
ਇਹ ਆਪਾਂ ਨੂੰ ਮਹਿੰਦਰਾ ਨੇ ਮਹਿੰਦਰਾ ਦੇ ਮੰਨ ਆਏ ਨੇ ਇਹ ਮਾਡਲ 'ਚ।
ਠੀਕ ਆ।
ਇਹ ਕੰਪਨੀ ਉਹਨਾਂ ਨੇ
ਇਹਦੇ ਤੁਸੀਂ ਦੱਸਦੇ ਸੀ ਵੀ ਤਿੰਨ ਮਾਡਲ ਆ ਗਏ ਹਨਾ ਟਾਪੇ ਦੇ ਸਵਰਾਜ 'ਚ।
ਤਿੰਨ ਮਾਡਲ, ਤਿੰਨ ਚਾਰ ਮਾਡਲ ਆ ਗਏ ਹਾਂ, ਅੱਡੋ ਅੱਡੀ ਕਈ ਮਾਡਲ ਆਏ ਨੇ ਤਾਂ ਜੀ।
ਤਿੰਨ ਚਾਰ ਮਾਡਲ ਆ ਗਏ, ਹਾਂ।
ਫਿਰ ਵਿੱਚ ਪਤਲੀ ਸਾਫਟ ਵਾਲੇ ਛੋਟਾ ਟਾਪਾ ਵੀ ਹੈ, ਮੋਟੀ ਸਾਫਟ ਦੇ ਵਿੱਚ ਆ ਛੋਟਾ ਟਾਪਾ, ਦੋ ਤਰ੍ਹਾਂ ਇਹ ਹੋ ਗਏ, ਬਾਕੀ ਪਤਲੀ ਸਾਫਟ ਵਾਲੇ ਹੋ ਗਏ।
ਠੀਕ ਆ। ਹੁਣ ਜਦੋਂ ਦੇ ਸੁਪਰ ਸੀਡਰ ਆਏ ਨੇ ਤਾਂ ਕੰਪਨੀ ਨੇ ਇਹਨੂੰ ਹੋਰ ਮਜ਼ਬੂਤ ਬਣਾਤਾ ਇਹ ਟਾਪਾ।
ਹਾਂ ਜੀ, ਹੁਣ ਇਹ ਮੋਟੀ ਸਾਫਟ ਵਾਲਾ ਕਰਦੇ ਜੀ, ਬਾਕੀ ਦੀ ਕਪੈਸਿਟੀ ਬਹੁਤ ਵਧਾਤੀ ਆਪਣੀ ਜੀ ਇਹਦੀ ਲਿਫਟ ਦੀ।
ਠੀਕ ਹੈ।
ਹੁਣ ਤਾਂ ਜੀ ਜਿਹੜਾ ਇੱਕ ਹੋਰ ਨਵਾਂ ਲੇਟੈਸਟ ਮਾਡਲ ਆਉਂਦਾ ਇਹਦਾ ਜੀ, 100 110 HP ਦੀ ਸਲੀਵ ਹੈ ਜੀ ਇਕੱਲੀ, 100 ਦੇ ਲਗਭਗ ਹੈ।
ਠੀਕ। ਇਹ ਆਪਣੀ ਸਲੀਵ ਹੁਣ ਆਪਾਂ ਜਿਹੜੀ ਪਾਈ ਹੈ ਕਿੰਨੀ?
ਇਹ 90 ਦੇ ਜੀ ਫੁੱਲ ਫੁੱਲ ਚੱਕੂ ਜੀ ਸੁਪਰ ਸੀਡਰ।
90 ਫੁੱਲ ਚੱਕੂਗਾ। ਮਿਸਤਰੀ ਸਾਹਿਬ ਕਹਿੰਦੇ ਸੁਪਰ ਸੀਡਰ ਵਾਸਤੇ ਆਪਾਂ ਇਹਨੂੰ ਟਾਪਾ ਚੇਂਜ ਕੀਤਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ।
ਇਹ ਮੰਨ ਜੀ 18 19 20 ਮਾਡਲ ਦਾ ਟਾਪਾ ਹੋ ਜੀ ਘੱਟੋ ਘੱਟ।
ਹਾਂ, 19-20 ਮਾਡਲ ਦਾ ਇਹ ਟਾਪਾ ਲਾ ਦਿੱਤਾ, ਸੁਪਰ ਸੀਡਰ ਤੇ ਕੋਈ ਦਿੱਕਤ ਨਹੀਂ ਆਉਣੀ। ਤੇ ਹੁਣ ਇਹਨੂੰ ਫਿਟਿੰਗ ਕਰੀ ਜਾਂਦੇ ਆ। ਆਹ ਦੇਖੋ ਜੀ, ਬੁਸ਼ ਬਾਸ਼ ਫਿੱਟ ਕਰਕੇ ਤੇ ਇਦਾਂ ਮਾੜੀ ਜਿਹੀ ਚਾਲੇ 'ਚ ਹੁੰਦੀ ਆ।
ਹਾਂਜੀ, ਆਹ ਸਹੀ ਹੋ ਗਿਆ ਜੀ ਕੰਮ ਸਾਰਾ ਆਪਣਾ। ਬਾਕੀ ਆਹ ਲੀਵਰ ਫਿੱਟ ਕਰਤੇ ਜੀ ਇਹਦੇ।
ਠੀਕ ਹੈ ਜੀ।
ਬਾਕੀ ਇਹਦੇ ਸਲੀਵ ਤੇ ਡਿਸਟ੍ਰੀਬਿਊਟਰ, ਆਹ ਲੀਵਰ ਪਏ ਨੇ ਜੀ ਆਪਣੇ ਸਾਰੇ। ਇਹ ਲੀਵਰਾਂ ਦਾ ਕੰਮ ਕਰਾਇਆ ਜੀ, ਸੈਟਿੰਗ ਇੱਧਰ। ਆਹ ਲੀਵਰਾਂ ਦਾ ਕੰਮ ਕਰਾਇਆ ਜੀ ਆਪਾਂ ਨੇ, ਯਾਨੀ ਕਿ ਇਹਦੇ 'ਚ ਢਿੱਲਾ ਸੀ, ਆਪਾਂ ਮਾੜਾ ਮਾੜਾ ਮਾਲ ਲਵਾ ਕੇ ਇਹਦੀ ਸੈਟਿੰਗ ਕਰਾਤੀ। ਸਾਰਾ ਯਾਨੀ ਕਿ ਓਪਨ ਕਰਾਇਆ ਬੈਡ ਆਪਣਾ, ਸਾਰਾ ਖਾਲੀ ਕਰਕੇ ਦੁਬਾਰੇ ਭਰ ਰਹੇ ਹਾਂ ਜੀ ਇਹਨੂੰ ਹੁਣ।
ਇੱਕ ਮੰਨ ਗਏ ਜਦੋਂ ਵੀ ਇੱਕ ਨਟ ਵੀ ਨਹੀਂ ਛੱਡਿਆ ਖੋਲਣ ਕੰਨੀਓ, ਸਾਰਾ ਨਟ ਨਟ ਖੋਲ ਕੇ ਨਟ ਨਟ ਨਵਾਂ ਤੇ ਹਰ ਇੱਕ ਕੰਮ ਇਹਦਾ A to Z okay ਕਰ ਰਹੇ ਹਾਂ ਆਪਾਂ, ਕੁਝ ਵੀ ਨਹੀਂ ਛੱਡ ਰਹੇ, ਨਾਲ ਦੀ ਨਾਲ ਦਿਖਾ। ਦੇਖੋ ਹੁਣ ਆਪਾਂ ਤੁਹਾਨੂੰ ਦੱਸਿਆ ਸੀ ਲਿਫਟ ਟਾਪੇ ਬਾਰੇ ਹਨਾ, ਤੇ ਲਿਫਟ ਟਾਪਾ ਇੱਧਰ ਕਰੀ ਜਾਂਦਾ ਲੀਵਰ ਲੂਵਰ ਫਿੱਟ ਮਿਸਤਰੀ ਸਾਹਿਬ। ਤੇ ਜਿਹੜਾ ਆਪਾਂ ਹੁਣ ਤੱਕ ਇਹਦਾ ਕੰਮ ਕਰਿਆ, ਆਪਾਂ ਬ੍ਰੇਕਾਂ ਦਾ ਕੰਮ ਕਰਤਾ। ਬ੍ਰੇਕਾਂ ਮਿਸਤਰੀ ਸਾਹਿਬ ਨੇ ਤੇਲ ਬ੍ਰੇਕ ਕਰਤਾ ਇਹ ਦੇਖੋ ਤੁਸੀਂ ਹਨਾ।
ਕਰੀਏ ਗੱਲ
ਤੇ ਇਧਰੋਂ ਹਾਂ ਮੈਂ ਘੁਮਾਉਣਾ ਤੇ ਮਿਸਤਰੀ ਸਾਹਿਬ ਤੁਹਾਨੂੰ ਦੱਬ ਕੇ ਦਿਖਾਉਣਗੇ ਬ੍ਰੇਕ। ਬ੍ਰੇਕ ਖੈਰ ਵਧੀਆ ਲੱਗਦੇ ਕਰਤੇ। ਤੇਲ ਬ੍ਰੇਕਾਂ ਨਾਲ ਬਸ ਇਹ ਚੀਜ਼ ਆ ਵੀ ਆਪਾਂ ਨੂੰ ਚਲਾਉਣਾ ਬਿਲਕੁਲ
ਦੱਬੋ, ਲਾਓ ਜ਼ੋਰ। ਨਾਲੇ ਮੈਂ ਇਧਰ ਆਇਆ, ਇਹਦਾ ਪੈਰ ਨਹੀਂ ਧਰੇ ਆਪਾਂ ਨੇ।
ਨਹੀਂ ਲੱਗਦਾ ਨਹੀਂ ਮਿਸਤਰੀ ਸਾਹਿਬ, ਚੱਲਦਾ ਨਹੀਂ, ਘੁੰਮਦਾ ਨਹੀਂ, ਮਾੜਾ ਢਿੱਲਾ ਹਟੋ, ਢਿੱਲਾ ਹਟੋ।
ਹਾਂ, ਲਾਓ।
ਹਾਂ ਤੇ ਦੇਖੋ ਪਤਾ ਕੀ ਆ, ਜਦੋਂ ਆਪਾਂ ਭਰਤ ਪਾਇਆ ਸੀ ਨਾ ਫਾਰਮ ਤੇ ਵੀਡੀਓ ਬਣਾਈ ਸੀ ਇੱਕ, ਉਦੋਂ ਆਪਣੇ ਕੋਲੇ ਸਵਰਾਜ ਟਰੈਕਟਰ ਸੀਗਾ, ਉਹ ਪਾਵਰ ਨਹੀਂ ਸੀ, ਨਾ ਉਹਦੇ ਬ੍ਰੇਕ ਤੇਲ ਵਾਲੇ ਸੀ। ਉਹ ਚਲਾਉਣ ਵਾਸਤੇ ਕੋਈ ਬੈਠਣ ਨੂੰ ਤਿਆਰ ਹੀ ਨਹੀਂ ਸੀ ਹੁੰਦਾ। ਅਗਲਾ ਕਹਿੰਦਾ ਸੀ, ਨਾ ਯਾਰ ਇਹਦਾ ਮੁੜਦਾ ਨਹੀਂ, ਇਹਦੇ ਬ੍ਰੇਕ ਨਹੀਂ ਲੱਗਦੇ। ਉਹ ਚੀਜ਼ਾਂ ਦੇਖੋ ਜਿਵੇਂ ਜਿਵੇਂ ਸਮਾਂ ਬਦਲੀ ਜਾਂਦਾ, ਤਕਨੀਕ ਆਈ ਜਾਂਦੀ ਆ, ਤਾਂ ਆਪਾਂ ਉਹ ਨਵੀਂ ਤਕਨੀਕ ਦੇ ਆਦੀ ਹੋਈ ਜਾਂਦੇ ਆ। ਜਿਹੜੇ ਬੰਦੇ ਨੇ ਇੱਕ ਵਾਰੀ ਪਾਵਰ ਸਟੀਅਰਿੰਗ ਟਰੈਕਟਰ ਚਲਾ ਲਿਆ, ਉਹਨੂੰ ਸਾਦਾ ਚਲਾਉਣ ਨੂੰ ਵਧੀਆ ਨਹੀਂ ਲੱਗਦਾ। ਤੇਲ ਬ੍ਰੇਕਾਂ ਵਾਲੀਆਂ ਬ੍ਰੇਕਾਂ ਯੂਜ਼ ਕਰ ਲਈਆਂ, ਫਿਰ ਉਹਨੂੰ ਪੈਡਲ ਹਾਰਡ ਲੱਗਣ ਲੱਗ ਜਾਂਦੇ ਨੇ। ਤਾਂ ਕਰਕੇ ਆਪਾਂ ਇਹ ਤੇਲ ਬ੍ਰੇਕ ਵੀ ਨਾਲ ਦੀ ਨਾਲ ਚਲੋ ਇਹ ਕਰਤਾ ਸਾਰਾ ਹਨਾ। ਤੇ ਬਾਕੀ ਹੁਣ ਆਪਾਂ ਇਹਦਾ ਗੇਅਰ ਵੀ ਲਾਵਾਂਗੇ ਕੱਲ ਨੂੰ, ਗੇਅਰ ਦੀ ਵੀ ਤਿਆਰੀ ਕਰਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਇਹਦੀ ਆਪਾਂ ਸਪੀਡ। ਪਹਿਲਾਂ ਇਹ ਜ਼ਿਆਦਾ ਸਪੀਡਾਂ 'ਚ ਆਉਂਦਾ ਸੀ, ਪਹਿਲੇ ਗੇਅਰ ਦੀ ਸਪੀਡ ਤੇ ਦੂਜੇ ਗੇਅਰ ਦੀ ਸਪੀਡ ਦਾ ਇਹਦਾ ਥੋੜ੍ਹਾ ਹੀ ਫਰਕ ਸੀ। ਜਿਹੜੇ 90 ਮਾਡਲ ਟਰੈਕਟਰ ਆਏ ਨੇ, ਉਹ ਜਿਹੜੇ ਵੀਰਾਂ ਨੇ ਚਲਾਏ ਨੇ ਉਹਨਾਂ ਨੂੰ ਪਤਾ ਹੈ ਦੂਜੇ 'ਚ ਵੀ 11 ਹਲ ਖਿੱਚ ਲੈਂਦਾ ਸੀ, ਪਹਿਲੇ ਤਾਂ ਵਾਹੁੰਦਾ ਹੀ ਵਾਹੁੰਦਾ ਸੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।